ਸੋ ਪੰਜਾਬੀਓ, ਥੋਨੂੰ ਅਸੀਂ ਪਿੱਟ ਪਿੱਟ ਰਹਿ ਗਏ, ਵੇਚ ਵੱਟ ਕੇ ਨਾ ਜਾਓ, ਏਜੰਟਾਂ ਰਾਹੀਂ ਨਾ ਜਾਓ, ਦੋ ਨੰਬਰਾਂ ਰਾਹੀਂ ਨਾ ਜਾਓ। सो आपकी स्टेट के, गुजरात के मोदी जी, सबसे ज्यादा अधिक लोग हैं उसमें। ਸਾਡੇ ਬੰਦਿਆਂ ਨੂੰ ਅੱਜ ਵੀ ਜੰਜੀਰਾਂ ਲਾ ਕੇ, ਜਕੜ ਕੇ ਉਹਨਾਂ ਨੇ ਇੰਡੀਆ ਭੇਜਤਾ। ਅੱਜ ਆਜ਼ਾਦ ਭਾਰਤ ਦੀ ਆਹ ਜਿਹੜੀ ਐਗਜ਼ਾਮਪਲ ਹੈ, ਤੁਸੀਂ ਸਾਹਮਣੇ ਨਿਕਲ ਕੇ ਰੱਖੀ ਹੈ। ਸਤਿ ਸ਼੍ਰੀ ਅਕਾਲ ਪੰਜਾਬੀਓ, ਉਮੀਦ ਕਰਦਾ ਹਾਂ ਤੁਸੀਂ ਠੀਕ ਠਾਕ ਹੋਵੋਗੇ। ਖਬਰਾਂ ਤੁਸੀਂ ਅੱਜ ਸੁਣ ਹੀ ਲਈਆਂ ਹੋਣੀਆਂ ਨੇ। 104 ਭਾਰਤੀ ਜਿਹੜੇ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਹਵਾਈ ਅੱਡੇ ਤੇ ਜਿਹੜਾ ਅਮਰੀਕਾ ਦੀ ਫੌਜ ਦਾ ਮਿਲਟਰੀ ਜਹਾਜ਼ ਹੈ, ਉਹ ਉਤਰ ਚੁੱਕਿਆ ਹੈ। ਅੱਜ ਉਹਨਾਂ ਦੀ ਵਤਨ ਵਾਪਸੀ ਹੋ ਗਈ ਹੈ, ਜਿਨ੍ਹਾਂ ਵਿੱਚੋਂ 30 ਦੇ ਕਰੀਬ, 30 ਜਾਂ 31 punjabi ਵੀ ਨੇ। ਸੋ ਪੰਜਾਬੀਓ, ਥੋਨੂੰ ਅਸੀਂ ਪਿੱਟ ਪਿੱਟ ਰਹਿ ਗਏ, ਵੇਚ ਵੱਟ ਕੇ ਨਾ ਜਾਓ, ਏਜੰਟਾਂ ਰਾਹੀਂ ਨਾ ਜਾਓ, ਦੋ ਨੰਬਰਾਂ ਰਾਹੀਂ ਨਾ ਜਾਓ। ਹੁਣ ਦੇਖ ਲਓ ਵਿਚਾਰੇ, ਮੇਰੇ ਖਿਆਲ 30 30, 35 35 ਲੱਖ ਅਮਰੀਕਾ ਲਾ ਕੇ ਗਏ ਹੋਣੇ ਨੇ ਘੱਟੋ ਘੱਟ, ਤੇ ਹੁਣ ਉਹ ਚੱਕ ਕੇ ਸਾਰੇ ਅੱਜ ਭੇਜਤੇ। ਹੁਣ ਮੈਂ ਸਵਾਲ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ को भी करना है, ਇਸ ਲਈ ਮੈਂ ਥੋੜਾ ਜਿਹਾ ਹਿੰਦੀ ਬੋਲਣ ਦੀ ਵੀ ਕੋਸ਼ਿਸ਼ ਕਰੂੰਗਾ। मोदी साहब, अब इंडिया के लोगों को अमेरिका ने बाहर निकाल दिया है। अब उसको, ट्रंप को आपको ये बोलने था, अब ट्रंप से आपको बात करनी चाहिए कि हमारा देश तो विकसित भारत है, हमारा देश तो खुशहाल है, लेकिन आपने ऐसे कैदी बनाकर, ਕਿਉਂਕਿ ਉਹਨਾਂ ਦੇ ਪੈਰਾਂ 'ਚ ਵੀ ਜੰਜੀਰਾਂ ਪਾਈਆਂ ਨੇ, ਹੱਥਾਂ 'ਚ ਵੀ ਹੱਥਕੜੀਆਂ ਲੱਗੀਆਂ ਨੇ, ਤੁਸੀਂ ਫੋਟੋਆਂ ਦੇਖ ਲਈਆਂ ਹੋਣੀਆਂ ਨੇ, ਕੈਦੀਆਂ ਵਾਲਾ ਵਿਹਾਰ ਕਰਕੇ ਉਹਨਾਂ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਹਵਾਈ ਅੱਡੇ ਤੇ ਉਤਾਰਿਆ ਗਿਆ। ਫਿਰ ਇਹ ਜਾਣਬੁੱਝ ਕੇ ਕਿਹਾ ਜਾ ਰਿਹਾ punjabi, punjabi ਤਾਂ ਉਹਨਾਂ ਚੋਂ 30 ਨੇ 104 ਚੋਂ, ਹੈ ਨਾ? सो आपकी स्टेट के, गुजरात के मोदी जी, सबसे ज्यादा अधिक लोग हैं उसमें। सो अभी आपको अमेरिका को अपनी पावर दिखानी चाहिए थी, बोलना चाहिए था कि आप ऐसा कैसे कर सकते हैं हमारे देशवासियों से सलूक। ਹੁਣ ਇਹਦਾ ਜਵਾਬ ਦੇਣਗੇ ਜਿਹੜੇ ਬੀਜੇਪੀ ਦੇ ਮੂਹਰੇ ਬੁਲਾਰੇ ਬਣੇ ਹੋਏ ਨੇ? ਹੁਣ ਉਹ ਬੋਲਣਗੇ, ਗੱਲ ਕਰਨਗੇ ਉਹ? ਤੁਸੀਂ ਸਾਡੇ ਬੰਦੇ, ਹੈ ਨਾ, ਜਿਹੜੇ ਮਿਹਨਤ ਦਾ ਪੈਸਾ ਵਿਚਾਰੇ ਵੇਚ ਵੱਟ ਕੇ, ਤੁਸੀਂ ਸਾਡੇ ਬੰਦੇ ਜਿਹੜੇ ਜ਼ਮੀਨਾਂ ਜਾਇਦਾਦਾਂ ਵੇਚ ਕੇ ਅਮਰੀਕਾ ਦੀ ਧਰਤੀ ਤੇ ਗਏ ਨੇ ਆਪਦੇ ਚੰਗੇ ਭਵਿੱਖ ਦੇ ਆਸ ਲਈ, ਕਿਉਂਕਿ ਸਾਡੇ ਇੱਥੇ ਚੰਗੇ ਭਵਿੱਖ ਦੀ ਤੁਸੀਂ ਉਮੀਦ ਨਹੀਂ ਕਰ ਸਕਦੇ। ਆਹ ਤਰੱਕੀ ਕੀਤੀ ਅਸੀਂ ਆਜ਼ਾਦੀ ਤੋਂ ਬਾਅਦ, ਆਹ ਸਾਡੇ ਪੱਲੇ ਹੈ। ਸਾਡੇ ਬੰਦਿਆਂ ਨੂੰ ਅੱਜ ਵੀ ਜੰਜੀਰਾਂ ਲਾ ਕੇ, ਜਕੜ ਕੇ ਉਹਨਾਂ ਨੇ ਇੰਡੀਆ ਭੇਜਤਾ। ਜਿਵੇਂ ਬਾਬਾ ਸੋਹਣ ਸਿੰਘ ਭਕਨੇਰੀ ਜਾਂ ਇਸ ਤੋਂ ਪਹਿਲਾਂ ਕੁਝ ਗਦਰੀ ਬਾਬਿਆਂ ਨਾਲ ਜੋ ਹੋਇਆ ਸੀ, ਉਹ ਤਾਂ ਦੇਸ਼ ਭਾਰਤ ਗੁਲਾਮ ਸੀ। ਸੋ ਅੱਜ ਆਜ਼ਾਦ ਭਾਰਤ ਦੀ ਆਹ ਜਿਹੜੀ ਐਗਜ਼ਾਮਪਲ ਤੁਸੀਂ ਸਾਹਮਣੇ ਨਿਕਲ ਕੇ ਰੱਖੀ ਹੈ। ਸੋ ਪੰਜਾਬੀਓ, ਨਾ ਜਾਓ ਯਾਰ ਵਿਦੇਸ਼, ਵੇਚ ਵੱਟ ਕੇ ਚਲੇ ਗਏ ਸੀ, ਹੁਣ ਦੱਸੋ ਆ ਕੇ ਕੀ ਕਰੋਗੇ? ਦਿਹਾੜੀਆਂ ਲਾਓਗੇ ਇੱਥੇ? ਹਾਂ, ਮੈਂ ਮੰਨਦਾ ਹਾਂ ਕਿ ਇੱਥੇ ਮਾਹੌਲ ਸਹੀ ਨਹੀਂ ਹੈ, ਹੈ ਨਾ, ਚੋਰੀਆਂ, ਵਾਰਦਾਤਾਂ, ਘਟਨਾਵਾਂ ਤੋਂ ਲੋਕ ਡਰੇ ਹੋਏ ਨੇ, ਪਰ ਇੰਨਾ ਮਾਹੌਲ ਨਹੀਂ ਵਿਗੜਿਆ ਕਿ ਜਿੰਨਾ ਬਾਹਰਲੇ ਮੁਲਕਾਂ 'ਚ ਹੋਵੇ। ਅੱਜ ਭਾਈ ਉਹਨੇ 104 ਕੱਢੇ ਨੇ, 18,000 ਇਲੀਗਲ ਨੇ। ਜਿਹੜਾ ਕਹਿੰਦੇ 18,000 ਨੂੰ ਵਾਪਸ ਭੇਜਤਾ, ਕੀ ਕਰੋਗੇ? ਉਹ ਵੀ ਤੁਸੀਂ ਦੇਖਿਆ, ਐ ਉਹ ਫੋਟੋ ਆਈਆਂ ਨੇ, ਐ ਜ਼ਮੀਨ ਤੇ ਐ ਗੋਡੇ ਲਾ ਕੇ, ਗੋਡੇ ਟੇਕ ਕੇ ਬੈਠੇ ਨੇ ਮਿਲਟਰੀ ਵਾਲੇ, ਰਾਫਲਾਂ ਤਾਣੀਆਂ ਹੋਈਆਂ ਨੇ ਤੇ ਬੇੜੀਆਂ 'ਚ ਬੰਨ੍ਹ ਕੇ ਉਹਨਾਂ ਨੂੰ ਇੱਥੇ ਲੈ ਕੇ ਆਏ ਨੇ। ਇਸ ਲਈ ਇਹਨੂੰ ਜ਼ਮੀਨ ਨੂੰ ਵੇਚ ਕੇ ਨਾ ਭੱਜੋ। ਆਉਣ ਵਾਲੇ ਸਮੇਂ ਦੇ ਵਿੱਚ ਦੇਖੋ, ਡੀਜ਼ਲ, ਪੈਟਰੋਲ ਜਾਂ ਕਿੰਨਾ ਸਮਾਂ ਚੱਲੂਗਾ? ਜਦੋਂ ਇਹ ਚੀਜ਼ ਖਤਮ ਹੋ ਗਈ ਤਾਂ ਸਭ ਤੋਂ ਉਪਜਾਊ ਧਰਤੀਆਂ ਉਹਨਾਂ ਦੇ ਮੁੱਲ ਵਧਣੇ, ਤੇ ਸਭ ਤੋਂ ਉਪਜਾਊ ਧਰਤੀ ਆਹ ਰੰਗਲੀ ਧਰਤੀ ਹੈ, ਆਹ ਪੰਜਾਬ, ਜਿੱਥੇ ਤੁਰੇ ਜਾਂਦੇ ਛਿੱਟਾ ਦੇ ਦਿੰਦੇ ਆਪਾਂ ਤੇ ਉੱਗ ਖੜਦਾ। ਇਸ ਲਈ ਆਪਦੀਆਂ ਜ਼ਮੀਨਾਂ ਜਾਇਦਾਦਾਂ ਵੇਚ ਕੇ ਨਾ ਭੱਜੋ ਮੇਰੇ ਭਰਾ। ਤੇ ਇਹ ਵੀ ਭਰਮ ਨਾ ਫੈਲਾਇਆ ਜਾਵੇ ਕਿ ਬਹੁਤੇ punjabi ਨੇ। ਪੰਜਾਬੀਆਂ ਦੀ ਗਿਣਤੀ 104 ਚੋਂ ਸਿਰਫ 30 ਜਾਂ 31 ਹੈ। ਇਸ ਲਈ ਸਾਡੇ ਦੇਸ਼ ਦੇ ਸਿਸਟਮ ਨੂੰ, ਸਰਕਾਰਾਂ ਨੂੰ ਇਸ ਬਾਰੇ ਸੋਚਣਾ ਹੋਊਗਾ। ਤੁਹਾਡੇ ਦੇਸ਼ ਦੇ ਨਾਗਰਿਕ ਨੂੰ ਇਹ ਕਾਹਦਾ ਫਿਰ ਕਾਹਦਾ ਰਹਿ ਗਿਆ ਉਹ ਵੀ ਕਹਿੰਦੇ ਦੁਨੀਆ ਇੱਕ ਘਰ ਬਣ ਜੂਗੀ, ਹਨਾ, ਜਿੱਥੇ ਮਰਜ਼ੀ ਕੋਈ ਜਾਵੇ, ਜਿੱਥੇ ਮਰਜ਼ੀ, ਕਾਹਦਾ ਰਹਿ ਗਿਆ ਸਿਸਟਮ? ਇਹਦਾ ਮਤਲਬ ਤੁਹਾਡੇ ਪਾਸਪੋਰਟ 'ਚ ਤਾਕਤ ਹੀ ਨਹੀਂ ਰਹੀ। ਹੁਣ ਅਗਲੇ ਸਾਨੂੰ ਇਦਾਂ ਬੰਨ੍ਹ ਕੇ, ਨੂੜ ਕੇ ਬੇੜੀਆਂ 'ਚ ਐ ਐ ਆਪਦੇ ਦੇਸ਼ ਭੇਜ ਦਿਆ ਕਰਨਗੇ। ਸੋ ਸਮਝਣਾ ਪੈਣਾ ਸਾਡੇ ਪੰਜਾਬੀਆਂ ਨੂੰ, ਰੁਕ ਜਾਓ, ਰੁਕ ਜਾਓ, 2 ਸਾਲ ਇੱਥੇ ਰਹਿ ਲਓ, ਮਾਹੌਲ ਆਪਣੇ ਆਪ ਠੀਕ ਹੋ ਜਾਊਗਾ, ਹੋਊਗਾ। ਅਕਾਲ ਪੁਰਖ ਪਰਮਾਤਮਾ ਕੋਈ ਚੰਗੇ ਬੰਦੇ ਲੀਡਰ ਚੁਣ ਕੇ ਮੂਹਰੇ ਲਿਆਓ ਤਾਂ ਜੋ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਵਧੀਆ ਹੋ ਸਕੇ। ਬਾਅਦ ਚ ਅੱਖਾਂ 'ਚ ਘਸੁੰਨ ਦੇ ਕੇ ਨਾ ਰੋਈਏ, ਇੱਥੇ ਰਹਿ ਕੇ ਕੰਮ ਕਰਨ ਦਾ ਯਤਨ ਕਰੀਏ, ਇੱਥੇ ਰਹਿ ਕੇ ਆਪਦਾ ਦੇਸ਼, ਆਪਦਾ ਪੰਜਾਬ ਸੁਧਾਰਨ ਦੀ ਕੋਸ਼ਿਸ਼ ਕਰੀਏ। ਅਸੀਂ ਰੰਗਲੇ ਪੰਜਾਬ ਨੂੰ ਜੇ ਸੁਧਾਰ ਲਿਆ ਤਾਂ ਸਾਡੇ ਕੋਲੇ ਬਹੁਤ ਕੁਝ ਹੋ ਜਾਊਗਾ। ਕਿਉਂ ਇਦਾਂ ਜਾਂਦੇ ਹੋ ਮੈਕਸੀਕੋ ਜਾਂ ਹੋਰ ਜਿਹੜੇ ਕੰਧਾਂ ਕੁੰਧਾਂ ਟੱਪ ਕੇ ਜਿਹੜੇ ਰਾਹ ਨੇ, ਨਾ ਜਾਓ ਪੰਜਾਬੀਓ, ਆਓ ਪੰਜਾਬ ਸਾਂਭੀਏ, ਆਪਦਾ ਦੇਸ਼ ਸਾਂਭੀਏ। ਤੁਹਾਡਾ ਧੰਨਵਾਦ, ਸਤਿ ਸ਼੍ਰੀ ਅਕਾਲ।